ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਜਿਵੇਂ ਕਿ ਜਿਹੜਾ ਸੀਜ਼ਨ ਹੈਗਾ ਸਟਾਰਟ ਹੋ ਚੁੱਕਿਆ ਜੀ, ਔਰ ਜਿਹੜੇ ਪਾਰਟੀ ਵੇਅਰ ਸੂਟਸ ਆਪਣੇ ਮੋਸਟਲੀ ਆਪਣੇ ਕੋਲੇ ਜਿਹੜਾ ਸੀਜ਼ਨ ਚੱਲਦਾ ਹੈਗਾ, ਹਮੇਸ਼ਾ ਆਪਣੇ ਕੋਲ ਪਾਰਟੀ ਵੇਅਰ ਹੀ ਚੱਲਦਾ, ਇਸੇ ਲਈ ਆਪਣੇ ਕੋਲੇ ਜਿਹੜੇ ਹੈਵੀ ਹੈਵੀ ਸੂਟਸ ਹੁੰਦੇ ਆ। ਸੋ ਜਿਵੇਂ ਸੂਟਸ ਹੁੰਦੇ ਆ ਜੀ, ਉਵੇਂ ਫਿਰ ਸੂਟਸ ਦੇ ਨਾਲ ਪ੍ਰਾਈਸ ਹੁੰਦੇ ਆ, ਕਿ ਕਈ ਵਾਰੀ ਬਹੁਤ ਸਾਰੇ ਕਮੈਂਟ ਆ ਜਾਂਦੇ ਆ ਕਿ ਤੁਸੀਂ ਤਾਂ ਲੁੱਟ ਮਚਾ ਰੱਖੀ ਹੈ ਜਾਂ ਬਹੁਤ ਜ਼ਿਆਦਾ ਰੇਟ ਹੈਗੀ ਹੈ। ਸੋ ਤੁਸੀਂ ਪਹਿਲਾਂ ਜਿਹੜਾ ਆਪਾਂ ਸੂਟ ਦਿਖਾਉਣੇ ਆ ਜੀ, ਉਹਨਾਂ ਦੇ ਡਿਜ਼ਾਈਨਸ ਦੇਖਿਆ ਕਰੋ, ਕਿਉਂਕਿ ਜਦੋਂ ਡਿਜ਼ਾਈਨਸ ਹੈਗੇ ਆ, ਮੇਨ ਜਿਹੜਾ ਬੁਟੀਕ ਦਾ ਥੀਮ ਹੈਗਾ ਡਿਜ਼ਾਈਨਸ ਦੇ ਸਿਰ 'ਤੇ ਹੁੰਦਾ। ਅਗਰ ਤੁਹਾਡੇ ਕੋਲੇ ਡਿਜ਼ਾਈਨ ਚੰਗੇ ਹੈ ਤਾਂ ਇਹਦਾ ਮਤਲਬ ਤੁਹਾਡੇ ਜਿਹੜੇ ਕ੍ਰੀਏਟ ਕਰਦੇ ਆ ਡਿਜ਼ਾਈਨ ਉਹ ਅੱਛੇ ਹੈਗੇ ਆ, ਕਾਰੀਗਰ ਅੱਛੇ ਆ। ਅਸੀਂ ਉਹਨਾਂ ਦੇ ਵਿੱਚ ਡਿਫਰੈਂਟ ਤਰ੍ਹਾਂ ਦੀਆਂ ਜਿਹੜੀਆਂ ਐਮਬਰੋਇਡਰੀਜ਼ ਕਰਦੇ ਹੈਗੇ ਆ, ਉਹਦੇ ਨਾਲ ਇੱਕ ਸਪੈਸ਼ਲ ਸੂਟ ਬਣਦਾ। ਸੋ ਉਸੇ ਤਰ੍ਹਾਂ ਹੀ ਜਿਹੜਾ ਸੂਟ ਦਾ ਪ੍ਰਾਈਜ਼ ਹੋ ਜਾਂਦਾ। ਜਿਵੇਂ ਕਿ ਅੱਜ ਕੱਲ੍ਹ ਜਿਹੜੇ ਬੁਟੀਕ ਹੈਗੇ, ਕਾਫੀ ਬੁਟੀਕ ਖੁੱਲ੍ਹ ਚੁੱਕੇ ਆ। ਸੋ ਉਹਨਾਂ ਦੇ ਵਿੱਚ ਕੀ ਹੈਗਾ ਕਿ ਉਹ ਪਰ ਪੀਸ ਜਿਵੇਂ ਉਹਨਾਂ ਕੋਲੇ ਕਾਰੀਗਰ ਨਹੀਂ ਬੈਠੇ ਹੁੰਦੇ ਮੋਸਟਲੀ, ਜ਼ਿਆਦਾਤਰ ਜਿਵੇਂ ਮੈਂ ਦੇਖਦੀ ਹਾਂ, ਮੋਸਟਲੀ ਜਿਹੜੇ ਬੁਟੀਕ ਹੈਗੇ ਉਹਨਾਂ ਕੋਲੇ ਕਾਰੀਗਰ ਨਹੀਂ ਹੁੰਦੇ, ਉਹ ਬਾਹਰ ਤੋਂ ਪਰ ਪੀਸ 'ਤੇ ਕਰਾਉਂਦੇ ਹੈਗੇ ਆ। ਪਰ ਪੀਸ 'ਤੇ ਕੀ ਹੁੰਦਾ ਕਿ ਅਗਰ ਤੁਹਾਨੂੰ 1000 ਦਾ ਕੋਈ ਸੂਟ ਕੱਢ ਕੇ ਦੇ ਰਿਹਾ ਤਾਂ ਉਹਦੇ ਵਿੱਚ ਤੁਸੀਂ 200-300 ਵੀ ਅਗਰ ਲੈ ਲੈਂਦੇ ਹੋ ਤਾਂ ਉਹ ਵੀ ਤੁਹਾਡੇ ਲਈ ਜਿਹੜਾ ਪ੍ਰੋਫਿਟ ਹੁੰਦਾ। ਸੋ ਸਾਡੇ 'ਚ ਕੀ ਹੈਗਾ ਜੀ, ਸਾਡਾ ਖੁਦ ਦੀ ਵਰਕਸ਼ਾਪ ਹੈਗੀ ਹੈ, ਸਾਡੇ ਘਰ ਦੇ ਵਿੱਚ ਹੀ ਵਰਕਸ਼ਾਪ ਹੈ, ਕਾਰੀਗਰ ਬੈਠੇ ਹੋਏ ਆ। ਉਹਦੇ ਵਿੱਚ ਪਹਿਲਾਂ ਅਸੀਂ ਜਦੋਂ ਇੱਕ ਕਾਰੀਗਰ ਨੂੰ ਸਿਲੈਕਟ ਕਰਦੇ ਹਾਂ, ਉਹਦੇ ਲਈ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਕਾਰੀਗਰ ਬਹੁਤ ਹੁੰਦੇ ਆ ਤੁਹਾਡੇ ਆਸ-ਪਾਸ, ਪਰ ਚੰਗੇ ਜਿਹੜੀ ਕੰਮ ਹੁੰਦਾ, ਜਿਵੇਂ ਚੰਗਾ ਕੰਮ ਬਹੁਤ ਘੱਟ ਹੁੰਦਾ, ਚੰਗੇ ਕਾਰੀਗਰ ਬਹੁਤ ਘੱਟ ਹੁੰਦੇ ਆ। ਸੋ ਉਹ ਵੀ ਇੱਕ ਸਾਡਾ ਹੁੰਦਾ ਕਿ ਅਸੀਂ ਚੰਗੇ ਕਾਰੀਗਰ ਨੂੰ ਰੱਖਣਾ, ਫਿਰ ਉਹਨੂੰ ਆਫ ਸੀਜ਼ਨ 'ਚ ਵੀ ਟਿਕਾ ਕੇ ਰੱਖਣਾ, ਆਫ ਸੀਜ਼ਨ ਵੀ ਉਹਦੇ ਤੋਂ ਕੰਮ ਲੈਣਾ, ਕਿਉਂਕਿ ਐਂ ਹੁੰਦਾ ਕਿ ਸਾਨੂੰ ਇਹ ਨਾ ਹੋਵੇ ਕਿ ਸੀਜ਼ਨ ਦੇ ਵਿੱਚ ਫਿਰ ਸਾਨੂੰ ਕਾਰੀਗਰ ਆ ਜਿਹੜਾ ਨਾ ਮਿਲੇ, ਕਿਉਂਕਿ ਚੰਗੇ ਬੰਦੇ ਹਮੇਸ਼ਾ ਹੀ ਬਹੁਤ ਘੱਟ ਮਿਲਦੇ ਆ। ਸੋ ਅਸੀਂ ਉਹਨੂੰ ਫਿਰ ਸਾਰਾ ਜਿਹੜਾ ਸੀਜ਼ਨ ਤੋਂ ਜਿਹੜਾ ਗਰਮੀ ਵਾਲਾ ਸੀਜ਼ਨ ਹੈ, ਸੋ ਆਪਾਂ ਉਹਨੂੰ ਪੇ ਕਰਦੇ ਹਾਂ ਕਿ ਸੀਜ਼ਨ ਦੇ ਵਿੱਚ ਆਪਾਂ ਚੰਗੇ ਸੂਟ ਬਣਾ ਸਕੀਏ। ਸੋ ਫਿਰ ਜਦੋਂ ਇਸ ਤਰ੍ਹਾਂ ਆਪਾਂ ਸੂਟਸ ਚੰਗਾ ਕਾਰੀਗਰ ਰੱਖਦੇ ਹਾਂ, ਉਹਨੂੰ ਪੇ ਕਰਦੇ ਹਾਂ, ਸੂਟਸ ਉਹ ਚੰਗਾ ਬਣਾਉਂਦਾ। ਉਹ ਜਦੋਂ ਆਪਾਂ ਪਰ ਮੰਥ ਰੱਖਿਆ ਹੁੰਦਾ ਜੀ, ਉਹਦੇ ਵਿੱਚ ਉਹਨੇ ਆਪਦੇ ਸਾਰੇ ਕੰਮ ਕਰਨੇ ਹੁੰਦੇ ਆ। ਜਦੋਂ ਦਿਨ ਚੜ੍ਹ ਜਾਂਦਾ, ਸਾਡਾ ਜਿਹੜਾ ਪੇ ਵਾਲਾ ਜਿਹੜਾ ਕੈਲਕੂਲੇਟਰ ਹੈਗਾ ਉਹ ਚੱਲ ਪੈਂਦਾ, ਚਾਹੇ ਕੋਈ ਸਾਨੂੰ ਔਡਰ ਦਿੰਦਾ ਚਾਹੇ ਨਹੀਂ ਦਿੰਦਾ, ਅਸੀਂ ਉਹਨਾਂ ਨੂੰ ਡੇਲੀ ਕੰਮ ਦੇਣਾ ਹੁੰਦਾ। ਸੋ ਉਹਦੇ ਵਿੱਚ ਉਹਨਾਂ ਦਾ ਸਾਰਾ ਦਿਨ ਦਾ ਜਿਹੜਾ ਰੈਸਟ ਵੀ ਹੋ ਜਾਂਦਾ, ਖਾਣ ਪੀਣ ਵੀ ਹੋ ਜਾਂਦਾ। ਜਦੋਂ ਅਸੀਂ ਇੱਕ ਇੱਕ ਵੀ ਸੂਟ ਹੈ, ਜਿਵੇਂ ਸੂਟ ਆ ਉਹਨੂੰ ਟਰੇਸ ਕਰਦੇ ਹਾਂ ਤਾਂ ਉਹਦੇ ਵਿੱਚ ਜਿਵੇਂ ਘੰਟਿਆਂ ਬੱਧੀ ਜਾਂਦੇ ਹੈਗੇ ਆ, ਸੋ ਫਿਰ ਉਹ ਵੀ ਅਸੀਂ ਪੇ ਕਰਦੇ ਹਾਂ।
ਕਾਫੀ ਕੁਛ ਹੋ ਜਾਂਦਾ ਉਹਦੇ ਵਿੱਚ। ਲਾਈਟ ਦਾ ਬਿੱਲ ਹੋ ਜਾਂਦਾ ਜੀ, ਬਿਜਲੀ ਦਾ ਬਿੱਲ ਅਤੇ ਮਸ਼ੀਨ ਦੀ ਰਿਪੇਅਰ ਹੋ ਜਾਂਦੀ ਹੈ, ਜਿਹੜਾ ਮਟੀਰੀਅਲ ਲਾਉਂਦੇ ਆ ਸਾਰਾ ਉਹਦਾ ਕੋਸਟ ਹੋ ਜਾਂਦਾ, ਰੀਲਾਂ ਦੀ ਕੋਸਟ ਹੋ ਜਾਂਦੀ ਹੈ। ਸੋ ਅਸੀਂ ਸਾਰਾ ਕੁਛ ਜਿਹੜਾ ਇਹ ਧਿਆਨ 'ਚ ਰੱਖਣਾ ਹੁੰਦਾ। ਇਨਕਲੂਡਡ ਜਿਹੜਾ ਸੰਡੇ ਹੁੰਦਾ ਉਹ ਵੀ ਅਸੀਂ ਪੇ ਕਰਦੇ ਹਾਂ, ਜਦ ਕਿ ਉਹਦੇ ਵਿੱਚ ਕੰਮ ਨਹੀਂ ਹੁੰਦਾ। ਸੋ ਜਦੋਂ ਤੁਸੀਂ ਚੰਗੇ ਕਾਰੀਗਰ ਰੱਖਦੇ ਹੋ, ਇਸ ਤਰ੍ਹਾਂ ਦਾ ਕੰਮ ਕਰਵਾਉਂਦੇ ਹੋ, ਕਈ ਵਾਰ ਸੂਟ ਸਿਲੈਕਟ ਕਰਨ ਦੇ ਵਿੱਚ, ਕਲਰ ਸੈੱਟ ਕਰਨ ਦੇ ਵਿੱਚ ਅੱਧਾ ਅੱਧਾ ਦਿਨ ਚਲਾ ਜਾਂਦਾ। ਸੋ ਉਹ ਵੀ ਅਸੀਂ ਪੇ ਕਰਦੇ ਹਾਂ, ਉਹਦੇ ਵਿੱਚ ਕੰਮ ਨਹੀਂ ਹੁੰਦਾ ਪਰ ਉਹ ਅਸੀਂ ਪੇ ਕਰਦੇ ਹਾਂ। ਸੋ ਜਦੋਂ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਦੇ ਹਾਂ, ਉਹਦੇ ਵਿੱਚ ਫਿਰ ਇਹ ਕੋਸਟਲੀ ਆਪਣੇ ਆਪ ਹੀ ਹੋ ਜਾਂਦਾ, ਕਿਉਂਕਿ ਕਾਫੀ ਕਾਫੀ ਟਾਈਮ 'ਚ ਬਣਦਾ, ਕਾਫੀ ਕਾਰੀਗਰੀ ਦੇ ਵਿੱਚ ਕਾਰੀਗਰਾਂ ਦੇ ਹੱਥਾਂ ਦੇ ਵਿੱਚ ਜਾਂਦਾ। ਜਿਵੇਂ ਕਿ ਇਹ ਸੂਟ ਹੈ ਜੀ, ਪਾਰਟੀ ਵੀਅਰ ਸੂਟ ਹੈ ਜੀ, ਜੋਰਜੱਟ ਆ, ਬਹੁਤ ਹੀ ਫਾਈਨ ਹੈ ਜਿਹੜੀ ਜੋਰਜੱਟ ਹੈਗੀ ਹੈ। ਸੋ ਇਹਦੇ ਵਿੱਚ ਗੋਲਡਨ ਆਰੀ ਦਾ ਵਰਕ ਕੀਤਾ ਹੋਇਆ, ਤਿੱਲੇ ਦਾ, ਬਹੁਤ ਹੀ ਫਾਈਨ ਹੈ ਜਿਵੇਂ ਆਰੀ ਦਾ ਤੁਸੀਂ ਦੇਖ ਸਕਦੇ ਹੋ। ਵਿੱਚ ਆਪਾਂ ਮਸ਼ੀਨ ਦਾ ਕੰਮ ਕੀਤਾ ਹੋਇਆ। ਸੋ ਫਿਰ ਇਹ ਮਸ਼ੀਨ ਵਾਲੇ ਕੋਲੇ ਗਿਆ ਪਹਿਲਾਂ, ਆਰੀ ਵਾਲੇ ਕੋਲੇ, ਅਤੇ ਇਸ ਤਰ੍ਹਾਂ ਦਾ ਬਰੀਕ ਕੰਮ ਕਰਨ 'ਤੇ ਕਾਫੀ ਟਾਈਮ ਲੱਗਦਾ ਹੈਗਾ ਜੀ। ਸੋ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਕੋਈ ਕਿਸੇ ਨੇ ਲੁੱਟ ਨਹੀਂ ਮਚਾ ਰੱਖੀ ਜੀ। ਸੋ ਸਾਰੇ ਜਿਹੜਾ ਇਸ ਤਰ੍ਹਾਂ ਦਾ ਕੰਮ ਪਸੰਦ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹ ਕਿਸ ਤਰ੍ਹਾਂ ਦਾ ਕੰਮ ਹੈ। ਮੈਂ ਤੁਹਾਨੂੰ ਸਕਰੀਨਸ਼ਾਟ ਸ਼ੇਅਰ ਕਰ ਸਕਦੀ ਹਾਂ ਜੋ ਕਿ ਮੈਨੂੰ ਕਸਟਮਰ ਕਹਿੰਦੇ ਹੈਗੇ ਆ ਕਿ ਤੁਹਾਡੇ ਰੇਟ ਆ ਜਿਹੜੇ ਬਹੁਤ ਜ਼ਿਆਦਾ ਜਾਇਜ਼ ਆ ਜੀ, ਜਿਸ ਤਰ੍ਹਾਂ ਤੁਹਾਡਾ ਕੰਮ ਹੈ ਉਸ 'ਤੇ ਆਪਾਂ ਬਹੁਤ ਜਾਇਜ਼ ਰੇਟ ਦੇ ਵਿੱਚ ਆਪਾਂ ਉਹ ਸੂਟ ਦਿੰਦੇ ਹਾਂ। ਕਿਉਂਕਿ ਜੇਕਰ ਇਸ ਤਰ੍ਹਾਂ ਦੇ ਸੂਟਸ ਤੁਸੀਂ ਚੰਗੀਆਂ ਬੁਟੀਕਾਂ ਤੋਂ ਜਾਂ ਕਈ ਵਾਰੀ ਕਿ ਜਿਨ੍ਹਾਂ ਦਾ ਤੁਸੀਂ ਆਪਾਂ ਸੂਟਸ ਦਿੰਦੇ ਹਾਂ, ਉਹਨਾਂ ਦੇ ਬਹੁਤ ਜ਼ਿਆਦਾ ਹਾਈ ਰੇਟ ਹੈਗੇ ਆ। ਆਪਾਂ ਤੁਹਾਨੂੰ ਬਹੁਤ ਹੀ ਜਾਇਜ਼ ਰੇਟ 'ਤੇ ਸੂਟ ਦਿੰਦੇ ਹਾਂ। ਜਿਵੇਂ ਇਹ ਬਾਜੂ ਦਾ ਜੀ ਡਿਜ਼ਾਈਨ ਹੈ। ਸੋ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਾ ਮੁੱਲ ਹੁੰਦਾ ਜੀ। ਇਹ ਹੈਗਾ ਜੀ ਸੀ ਗ੍ਰੀਨ ਸ਼ੇਡ, ਬਹੁਤ ਹੀ ਪਿਆਰਾ ਜਿਹਾ ਪੀਕੌਕ ਸ਼ੇਡ ਹੈ। ਸੋ ਐਗਜ਼ੈਕਟ ਸ਼ੇਡ ਹਜੇ ਵੀ ਨਹੀਂ ਆ ਰਿਹਾ ਜੀ, ਇਹਦੇ ਵਿੱਚ ਥੋੜ੍ਹਾ ਡਲ ਆ ਰਿਹਾ ਇਹ ਥੋੜ੍ਹਾ ਜਿਹਾ। ਇਹ ਸ਼ੇਡ ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਕੋਲੇ ਰੈਡੀ ਹੈ ਜੀ, 2445 ਦੇ ਵਿੱਚ ਹੈ। ਤੁਸੀਂ ਇਹਨੂੰ ਐਜ਼ it is ਵੀ ਲੈ ਸਕਦੇ ਹੋ, ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਸੋ ਇਹ 10,000 ਦੇ ਅੰਡਰ ਸਾਰੇ ਸੂਟ ਹੈਗੇ। ਔਰ ਇਹ ਹੈਗਾ ਜੀ ਪੀਚ ਕਲਰ, ਇਹ ਵੀ ਜੋਰਜੱਟ ਹੈ। ਜੋਰਜੱਟ ਵੀ ਆਪਾਂ ਫਾਈਨ ਕੁਆਲਿਟੀ ਦਾ ਲਗਾਇਆ ਹੋਇਆ ਜੀ। ਸੋ ਆਪਣੇ ਕੋਲੇ ਜਿਵੇਂ ਆਪਾਂ ਵਾਈਟ ਸਟੱਫ ਹੈਗਾ ਜੀ ਪਿਓਰ ਦਾ, ਦੁਪੱਟੇ ਕਾਫੀ ਔਡਰ ਡੇਲੀ ਦੇ ਜਾਂਦੇ ਹੈਗੇ ਆ, ਜਿਵੇਂ ਕਿ ਅੱਜ ਕਾਫੀ ਔਡਰ ਗਏ ਆ। ਸੋ ਆਪਾਂ ਨੂੰ ਕਾਫੀ ਕੁਛ ਹੈ ਜਿਹੜਾ ਅਸੀਂ ਰੱਖਣਾ ਪੈਂਦਾ ਲਿਆ ਕੇ। ਸੋ ਉਹਦੇ ਲਈ ਵੀ ਜਿਵੇਂ ਸੂਟਸ ਆ, ਕਈ ਵਾਰ ਕੋਈ ਨਾਪ ਘੇਰਾ ਗਲਤ ਹੋ ਜਾਂਦਾ, ਕਈ ਵਾਰ ਕਲਰ ਚੇਂਜ ਹੋ ਜਾਂਦਾ। ਸੋ ਉਹਦੇ ਲਈ ਵੀ ਤੁਹਾਨੂੰ ਜਿਹੜਾ ਉਹ ਸੂਟ ਆ ਤੁਹਾਡੇ ਕੋਲੇ ਰਹਿ ਜਾਂਦਾ। ਇਹ ਪੀਚ ਕਲਰ ਹੈ ਜੀ, ਇਹਦੇ 'ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਬਰ ਜਿਹਾ ਜਿਵੇਂ ਇਹ ਡਿਜ਼ਾਈਨਿੰਗ ਬਣੀ ਹੋਈ ਹੈ, ਵਿੱਚ ਆਪਾਂ ਕਲਰਫੁਲ ਕੀਤਾ ਹੋਇਆ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਦੋਨਾਂ ਸੂਟਾਂ ਦੇ ਨਾਲ ਕਰ ਸਕਦੇ ਹੋ, ਔਰਗੈਂਜ਼ਾ 'ਚ ਟਾਈ ਡਾਈ ਵੀ ਕਰ ਸਕਦੇ ਹੋ। ਸੋ ਇਹ ਵੀ ਅਗਰ ਦੁਪੱਟਾ ਲਾਉਂਗੇ, ਕਿਸ ਟਾਈਪ ਦਾ ਲਾਉਂਗੇ, ਸੋ ਆਪਾਂ ਉਹਦੇ ਅਕੋਰਡਿੰਗ ਤੁਹਾਡੀ ਰੇਂਜ ਹੋ ਜੂਗੀ। ਇਹ ਸਾਰੇ Under 10 ਦੀ ਰੇਂਜ ਦੇ ਵਿੱਚ ਆ ਜਾਂਦੇ ਆ।
ਕਿਉਂਕਿ ਜਦੋਂ ਇੱਕ ਸੂਟ ਜੀ ਬਣਦਾ ਹੈਗਾ, ਇਕੱਲਾ ਮਸ਼ੀਨ ਦਾ ਵਰਕ ਹੈਗਾ, ਸ਼ੇਡ ਦੇ ਵਿੱਚ ਵੀ ਅਸੀਂ ਕਾਫੀ ਕਾਫੀ ਕਲਰ ਲਗਾ ਕੇ ਇੱਕ ਪੱਤੀਆਂ ਦੇ ਵਿੱਚ, ਫਲਾਵਰਸ ਦੇ ਵਿੱਚ, ਸੋ ਉਹਨੂੰ ਇੱਕ ਬਹੁਤ ਹੀ ਜਿਹੜੀ ਜੈਨੂਅਨ ਜਿਹੀ ਲੁੱਕ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਬਹੁਤ ਹੀ ਓਰੀਜਨਲ ਜਿਹਾ ਫਲਾਰ ਹੈ, ਚਾਹੇ ਕੁਛ ਵੀ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਾਂ ਉਹਨੂੰ ਇੱਕ ਇਹਦੇ ਵਿੱਚ ਆਪਾਂ ਹੈਂਡ ਦਾ ਕੰਮ ਕੀਤਾ ਹੋਇਆ। ਸੋ ਹੈਂਡ ਵਾਲਾ ਜਦੋਂ ਅੱਡੇ 'ਤੇ ਲਗਾਉਂਦਾ ਜੀ, ਉਹਦਾ ਕਾਫੀ ਟਾਈਮ ਜਾਂਦਾ। ਸੋ ਤੁਸੀਂ ਦੇਖੋ ਕਿ 500 ਤੋਂ ਤਾਂ ਹੈਂਡ ਆ ਜਿਹੜਾ, ਚਾਹੇ ਤੁਸੀਂ ਇੱਕ ਬੂਟੀ ਪਵਾਉਣੀ ਹੈ, 500 ਤੋਂ ਸਟਾਰਟ ਹੁੰਦਾ। ਜਦੋਂ ਇਸ ਤਰ੍ਹਾਂ ਦੇ ਸੂਟ ਜਾਂਦੇ ਆ, 1500, 2000, 2500 ਆਰਾਮ ਨਾਲ ਆ ਜਿਹੜਾ ਸਾਡਾ ਹੈਂਡ ਵਰਕ ਦਾ ਸਿਰਫ ਹਾਈਲਾਈਟ ਕਰਨ 'ਤੇ ਚਲਾ ਜਾਂਦਾ ਜੀ। ਇਸ ਤਰ੍ਹਾਂ ਦੇਖੋ ਤੁਸੀਂ, ਸਾਰੇ 'ਤੇ ਉੱਪਰ ਹਾਈਲਾਈਟ ਕੀਤਾ ਹੋਇਆ, ਇੱਕ ਇੱਕ ਚੀਜ਼ ਦੇ ਵਿੱਚ ਸਿੱਪੀ ਮੋਤੀ ਲਗਾਇਆ ਹੋਇਆ। ਸੋ ਇਸ ਤਰ੍ਹਾਂ ਦਾ ਜਦੋਂ ਕੰਮ ਹੈਗਾ ਜੀ, ਇੱਕ ਜਿਵੇਂ ਦਿਹਾੜੀ ਜਾਂ ਦੋ ਦਿਹਾੜੀਆਂ ਦੇ ਵਿੱਚ ਹੈਂਡ ਵਰਕ ਹੁੰਦਾ, ਸੋ ਉਹਦੀ ਕੋਸਟ ਫਿਰ ਉਸ ਤਰ੍ਹਾਂ ਹੋ ਜਾਂਦੀ ਹੈ। ਇਹਦਾ ਆਪਾਂ ਤੁਹਾਨੂੰ ਘੇਰਾ ਲੈਂਥ ਦੱਸ ਦਿੰਦੇ ਹਾਂ। ਬਹੁਤ ਹੀ ਪਿਆਰਾ ਜਿਹਾ ਜਿਵੇਂ ਇਹਦਾ ਸ਼ੇਡ ਹੈ। ਇਹ ਹੈਗਾ ਜੀ 24 ਤੱਕ ਇਹਦਾ ਘੇਰਾ ਆਰਾਮ ਨਾਲ ਬਣ ਜਾਏਗਾ ਔਰ ਲੈਂਥ ਹੈਗੀ ਹੈ ਇਹਦੀ 44 ਲੈਂਥ ਤੱਕ ਇਹ ਬਣ ਜਾਏਗਾ। ਸੋ 24, 44 ਔਰ ਇਹਦੇ ਨਾਲ ਆ ਜਿਵੇਂ ਦੁਪੱਟਾ ਵੀ ਦਿੱਤਾ ਹੋਇਆ। ਸੋ ਦੁਪੱਟੇ ਦੇ ਕਾਰਨਰ ਤੇ ਫਲਾਰ ਹੈਗੇ ਆ, ਸਾਈਡਸ ਤੇ ਕੱਟ ਵਰਕ ਦਿੱਤਾ ਹੋਇਆ। ਸੋ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਫਲਾਰ ਹੈ। ਤੁਸੀਂ ਜਿਵੇਂ ਜਿਹੜੇ ਇਹ ਕਲਰ ਕੰਬੀਨੇਸ਼ਨ ਕਰਦੇ ਆ ਜੀ, ਜਿਵੇਂ ਅਸੀਂ ਕਰਦੇ ਹਾਂ, ਅਸੀਂ ਬਹੁਤ ਹੀ ਸਿਲੈਕਟਡ, ਕਈ ਵਾਰ ਇੱਕ ਦੋ ਕਲਰਸ ਅਸੀਂ ਲਾ ਕੇ ਦੇਖਦੇ ਹਾਂ, ਸਾਨੂੰ ਨਹੀਂ ਚੰਗਾ ਲੱਗਦਾ, ਅਸੀਂ ਚੇਂਜ ਕਰਦੇ ਹਾਂ। ਸੋ ਉਹ ਸਾਰੇ ਜਿਹੜੀ ਅਸੀਂ ਵਿੱਚ ਲਗਾਉਣੀ ਹੁੰਦੀ ਹੈ ਕਿ ਸਾਡੇ ਟਾਈਮ ਪੀਰੀਅਡ ਸਾਨੂੰ ਕਿੰਨਾ ਲੱਗਿਆ ਹੈਗਾ ਕੋਈ ਵੀ ਸੂਟ ਬਣਨ 'ਤੇ। ਸੋ ਆਪਾਂ ਟਾਈਮ ਪੀਰੀਅਡ ਦੇ ਹਿਸਾਬ ਨਾਲ ਹੀ ਸੂਟ ਦੀ ਜਿਹੜੀ ਰੇਂਜ ਹੈ ਉਹ ਰੱਖਦੇ ਹਾਂ। ਨੈਕਸਟ ਹੈਗਾ ਜੀ light purple, light lavender shade ਤੁਸੀਂ ਇਹਨੂੰ ਕਹਿ ਸਕਦੇ ਹੋ। ਇਹ ਸਾਰੇ 24, 45 ਦੀ ਰੇਂਜ ਦੇ ਵਿੱਚ ਹੋਣਗੇ ਜੀ। ਘੇਰਾ 24 ਤੁਸੀਂ ਕਰ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਇਹ ਬਹੁਤ ਹੀ ਪਿਆਰਾ ਸੂਟ ਹੈ। ਇਹ ਕਿਸੇ ਵੀ ਗੱਲੋਂ ਜਿਹੜਾ ਹੈਂਡ ਵਰਕ ਦੇ ਸੂਟ ਨਾਲੋਂ ਘੱਟ ਨਹੀਂ ਹੈਗਾ। ਅਗਰ ਤੁਸੀਂ ਮੇਨ ਫੰਕਸ਼ਨ ਦੇ ਵਿੱਚ ਵੀ ਜਾਣਾ ਚਾਹੁੰਦੇ ਹੋ ਮੈਰਿਜ ਦੇ ਲਈ, ਸੋ ਮੇਨ ਫੰਕਸ਼ਨ ਲਈ ਇਹ ਸੂਟ ਬਣਾ ਸਕਦੇ ਹੋ। ਸੋ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਤੁਹਾਡਾ ਇਹ ਸੂਟ ਹੈਂਡ ਵਰਕ ਦਾ ਨਹੀਂ ਹੈ। ਸੋ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਤੁਸੀਂ ਘੱਟ ਰੇਂਜ ਦੇ ਵਿੱਚ ਹੈਂਡ ਵਰਕ ਨਾਲੋਂ ਜ਼ਿਆਦਾ ਹੈਵੀ ਸੂਟ ਵੀਅਰ ਕਰ ਸਕਦੇ ਹੋ ਅਤੇ ਰੇਂਜ ਘੱਟ ਹੋਊਗੀ। ਹੈਂਡ ਵਰਕ ਦੇ ਤੁਸੀਂ ਥੋੜ੍ਹੇ ਜਿਹੇ ਸੂਟ ਆ, ਜਿਵੇਂ 10,000 ਤੋਂ ਤਾਂ ਸਟਾਰਟ ਹੀ ਹੁੰਦੇ ਆ ਜੀ ਹੈਂਡ ਵਰਕ ਦੇ, ਗਲੇ ਦਾ ਵਰਕ ਹੈ, ਸਲਵਾਰ 'ਤੇ ਆ ਇਸ ਤਰ੍ਹਾਂ। ਸੋ ਇਹ ਸਾਰਾ ਜਿਵੇਂ ਮੜ੍ਹਿਆ ਹੋਇਆ ਸੂਟ ਹੈ ਜੀ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਗੋਟਾ ਦੇਖੋ, ਆਰੀ ਦਾ ਕੰਮ ਆ, ਗੋਟੇ ਦਾ ਕੰਮ ਆ, ਸ਼ੇਡ ਦਾ ਕੰਮ ਆ। ਸੋ ਕਾਫੀ ਜਿਵੇਂ ਇਹ ਕੀਤਾ ਹੋਇਆ। ਸਾਈਜ਼ ਤੇ ਫੁੱਲ ਹੈਵੀ ਹੈ ਜੀ ਔਰ ਬਾਜੂ ਤੇ ਵੀ ਵਰਕ ਹੈਗਾ। ਸੋ ਇਸ ਤਰ੍ਹਾਂ, ਔਰ ਇਹਦੇ ਨਾਲ ਵੀ ਦੁਪੱਟਾ ਕੰਟਰਾਸਟ ਵੀ ਕਰ ਸਕਦੇ ਹੋ, ਨਾਲ ਦਾ ਵੀ ਕਰ ਸਕਦੇ ਹੋ। ਇਹ ਓਨਲੀ ਸੂਟ 10,000 ਦੇ ਵਿੱਚ ਆਊਗਾ। ਅਗਰ ਤੁਸੀਂ ਦੁਪੱਟਾ ਲੈਂਦੇ ਹੋ ਤਾਂ ਉਹਦੇ ਵਿੱਚ ਅਲੱਗ ਆ ਜਾਊਗਾ ਜੀ। ਇਹ 9000 ਦਾ ਓਨਲੀ ਸੂਟ ਹੈ। ਸੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਅਗਰ ਦੁਪੱਟਾ ਲਾਉਂਗੇ ਉਹਦਾ ਐਕਸਟਰਾ ਹੋਊਗਾ ਜੀ। ਇਹ 9000 ਦਾ ਸੂਟ ਹੈ। ਔਰ ਇਹਦੇ ਵਿੱਚ ਆਪਾਂ ਇੱਕ ਬਹੁਤ ਹੀ ਡਿਫਰੈਂਟ ਜਿਹਾ ਸ਼ੇਡ ਹੈਗਾ, ਇਹ ਦੇਖੋ ਤੁਸੀਂ, ਇਹ ਵੀ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਸੋ ਇਹਦੇ ਤੇ ਵੀ ਇਹ ਡਿਜ਼ਾਈਨ ਬਹੁਤ ਜ਼ਿਆਦਾ ਖਿੜ ਕੇ ਆਇਆ ਹੈਗਾ। ਇਹ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਲੱਗੇ ਹੋਏ ਆ। ਜਿਹੜਾ ਵਿੱਚ ਵਾਲਾ ਹੈਗਾ ਆਪਾਂ ਜਾਲ ਦਿੱਤਾ ਹੋਇਆ, ਸੋ ਉਹ ਵੀ ਬਹੁਤ ਹੀ ਜ਼ਿਆਦਾ ਬਰੀਕ ਹੈ। ਇਸ ਤਰ੍ਹਾਂ ਇਹਦੇ ਸਾਈਡਸ ਤੇ ਹੈ। ਸੋ ਤੁਸੀਂ ਦੇਖ ਸਕਦੇ ਹੋ, ਇਹ ਵੀ 24-45 ਦੇ ਅੰਡਰ ਹੈ ਜੀ। ਬਾਕੀ ਜੇ ਤੁਸੀਂ ਘੱਟ ਵੱਧ ਵੀ ਕਰਨਾ ਤਾਂ ਤੁਸੀਂ ਇਹ ਗਲੇ ਦੀ ਸ਼ੇਪ ਆ ਜਿਹੜੀ ਇਹ ਆਪਾਂ ਕੱਟ ਸਕਦੇ ਹਾਂ। ਸੋ 19 21 ਫਰਕ ਹੈ ਜਿਹੜਾ ਇੱਥੇ ਆ ਸਕਦਾ। ਤੁਹਾਨੂੰ ਜਲਦੀ ਹੈ, ਤੁਸੀਂ ਰੈਡੀ ਸੂਟ ਚਾਹੀਦਾ, ਤੁਸੀਂ ਇਹਨੂੰ ਆਪਾਂ ਕੱਟ ਕੇ ਇਹਨੂੰ ਨੀਚੇ ਵੀ ਕਰ ਸਕਦੇ ਹਾਂ। ਅਗਰ 45 ਦੇ ਅੰਡਰ ਹੈ ਤਾਂ ਉਹ ਸੈੱਟ ਹੋ ਜਾਊਗਾ। ਸੋ 24 ਤੇ 22 ਦੇ ਅਕੋਰਡਿੰਗ ਵੀ ਇਹ ਸੈੱਟ ਹੋ ਜਾਊਗਾ ਜੀ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ 24 ਤੇ 22 ਦੇ ਵਿੱਚ ਸਿਰਫ 1-1 ਇੰਚ ਦਾ ਮਾਰਜਨ ਹੁੰਦਾ, ਤੁਸੀਂ ਇਹਨੂੰ ਫੋਲਡ ਕਰ ਸਕਦੇ ਹੋ। ਸੋ ਇਹਦੇ ਬਹੁਤ ਹੀ ਪਿਆਰੀ ਜੀ ਇਹਦੀ ਗ੍ਰੇਸ ਆ ਜਾਂਦੀ ਹੈ। ਸੋ ਇਹਦੇ ਨਾਲ ਵੀ ਤੁਸੀਂ ਟਾਈ ਡਾਈ ਦੁਪੱਟਾ ਵੀ ਕਰ ਸਕਦੇ ਹੋ ਔਰਗੈਂਜ਼ਾ, ਔਰ ਨਾਲ ਦਾ ਦੁਪੱਟਾ ਕਰਕੇ ਉਹਤੇ ਕੰਟਰਾਸਟ ਆਪਾਂ ਲੇਸਿਸ ਵੀ ਕਰ ਸਕਦੇ ਹਾਂ। ਸੋ ਇਹ ਸੀਗੇ ਜੀ ਆਪਣੇ ਕੋਲੇ ਰੈਡੀ ਸੂਟਸ, ਔਰ ਮੈਨੂੰ ਲੱਗਦਾ ਕਿ ਤੁਸੀਂ ਇਹਨੂੰ ਸਮਝ ਚੁੱਕੇ ਹੋਵੋਗੇ ਕਿ ਆਪਣੇ ਸੂਟ ਆ ਜਿਹੜੇ ਥੋੜ੍ਹੇ ਜਿਹੇ ਮਹਿੰਗੇ ਕਿਉਂ ਹੁੰਦੇ ਆ, ਕਿਉਂਕਿ ਅਸੀਂ ਜੋ ਵੀ ਜਿਨ੍ਹਾਂ ਨੇ ਵੀ ਆਪਣੇ ਕੋਲੋਂ ਸੂਟ ਬਣਾਉਂਦੇ ਆ, ਆਪਣੇ ਜਿਹੜੇ ਕਸਟਮਰ ਹੈਗੇ ਆ, ਚਾਰ ਚਾਰ ਪੰਜ ਪੰਜ ਔਡਰ ਆ ਜੀ ਜਿਹੜੇ ਉਹਨਾਂ ਦੇ ਅਸੀਂ ਭੇਜ ਚੁੱਕੇ ਹਾਂ, ਔਰ ਲਗਾਤਾਰ ਉਹ ਆਪਣੇ ਕੋਲੇ ਅੱਖਾਂ ਬੰਦ ਕਰਕੇ ਔਡਰ ਕਰ ਸਕਦੇ ਆ, ਕਿਉਂਕਿ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਕਿ ਅਗਰ ਤੁਹਾਡੇ ਪੇਮੈਂਟ ਦਾ ਜਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਬੇਫਿਕਰ ਹੋ ਕੇ ਔਡਰ ਕਰ ਸਕਦੇ ਹੋ। ਔਰ ਸਟੱਫ ਦੀ, ਵਰਕ ਦੀ ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ। ਅਗਰ ਤੁਹਾਨੂੰ ਸੂਟ ਪਹੁੰਚ ਜਾਂਦਾ, ਕਈ ਤੁਸੀਂ ਕਮੈਂਟ ਵੀ ਜਿਨ੍ਹਾਂ ਕੋਲੇ ਇਸ ਤਰ੍ਹਾਂ ਦੇ ਗਏ ਹੈਗੇ ਆ ਕਿ ਉਹਨਾਂ ਨੂੰ ਕਈ ਵਾਰ ਕੀ ਹੁੰਦਾ ਕਿ ਸਟ੍ਰੇਟ ਸਲਵਾਰ ਚਲੀ ਜਾਂਦੀ ਹੈ, ਉਹਨਾਂ ਨੂੰ ਹੈਵੀ ਸਲਵਾਰ ਚਾਹੀਦੀ ਹੈ, ਕਿਉਂਕਿ ਜ਼ਿਆਦਾਤਰ ਕਸਟਮਰ ਆਪਣੇ ਕੋਲੇ ਬਾਹਰ ਦੇ ਹੋਣ ਕਰਕੇ ਹੈਵੀ ਸਲਵਾਰ ਜ਼ਿਆਦਾ ਵੀਅਰ ਕਰਦੇ ਆ। ਸੋ ਆਪਾਂ ਉਹਨਾਂ ਨੂੰ ਦੁਬਾਰਾ ਜਿਹੜੇ ਹੈਵੀ ਸਲਵਾਰਾਂ ਵੀ ਬਣਾ ਕੇ ਦਿੰਦੇ ਹਾਂ। ਸੋ ਇਸ ਤਰ੍ਹਾਂ ਦਾ ਵੀ ਕਈ ਵਾਰੀ ਹੋ ਜਾਂਦਾ, ਕੋਈ ਵੀ ਪ੍ਰੋਬਲਮ ਆਵੇ ਅਸੀਂ ਬੈਠੇ ਹੈਗੇ ਹਾਂ ਜੀ, ਕਿਸੇ ਤਰ੍ਹਾਂ ਦੀ ਵੀ। ਸੋ ਕਿਉਂਕਿ ਜਦੋਂ ਤੁਸੀਂ ਚੰਗਾ ਕੰਮ ਕਰਵਾਉਂਦੇ ਆ ਜੀ, ਤੁਹਾਨੂੰ ਜਿਹੜਾ ਬੈਕ ਤੁਹਾਨੂੰ ਚੰਗਾ ਹੀ ਰਿਜ਼ਲਟ ਮਿਲਦਾ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਇੰਨਾ ਸਾਰਾ ਪਿਆਰ ਦੇਣ ਲਈ ਜੀ ਬਹੁਤ ਬਹੁਤ thank you ਜੀ, thank you so much.